ਅਹਿਮਦਾਬਾਦ ਦੀ ਗੁਜਰਾਤ ਯੂਨੀਵਰਸਿਟੀ ਦੇ ਵਿੱਚ ਸ਼ਨੀਵਾਰ ਰਾਤ ਨੂੰ ਕੁਝ ਸਟੂਡੈਂਟਸ ਜਿਹੜੇ ਆ ਉਹ ਤਰਾਵੀ ਦੀ ਨਮਾਜ਼ ਅਦਾ ਕਰ ਰਹੇ ਸੀਗੇ। ਉਹ ਆਪਣੇ ਹੋਸਟਲ ਦੇ ਵਿੱਚ ਸੀਗੇ। ਇਸੇ ਦੌਰਾਨ ਇੱਕ ਗਰੁੱਪ ਜਿਹੜਾ 20-25 ਮੁੰਡਿਆਂ ਦਾ ਦੱਸਿਆ ਜਾਂਦਾ, ਉਹ ਉਹਨਾਂ ਦੇ ਹੋਸਟਲ 'ਚ ਆ ਜਾਂਦਾ ਔਰ ਉਹਨਾਂ ਦੇ ਕਮਰਿਆਂ ਦੇ ਅੰਦਰ ਵੜ ਜਾਂਦਾ ਔਰ ਉਹਨਾਂ ਨੂੰ ਰੋਕਿਆ ਜਾਂਦਾ ਕਿ ਤੁਸੀਂ ਨਮਾਜ਼ ਜਿਹੜੀ ਆ ਉਹ ਨਹੀਂ ਅਦਾ ਕਰ ਸਕਦੇ। ਉਹ ਕਹਿੰਦੇ ਆ ਵੀ ਅਸੀਂ ਕਿਉਂ ਨਹੀਂ ਅਦਾ ਕਰ ਸਕਦੇ, ਅਸੀਂ ਜਿਹੜਾ ਧਰਮ ਸਾਡਾ ਉਹਦੇ ਵਿੱਚ ਨਮਾਜ਼ ਜਿਹੜੀ ਆ ਪੜ੍ਹੀ ਜਾਂਦੀ ਹੈ। ਇਹ ਮੁਸਲਮਾਨ ਸਮੁਦਾਇ ਦੇ ਨਾਲ ਮੁੰਡੇ ਸੰਬੰਧਿਤ ਸੀਗੇ ਔਰ ਮੋਰ ਓਵਰ ਇਹ ਜਿਹੜੇ ਸਟੂਡੈਂਟ ਸੀਗੇ ਇਹ ਵਿਦੇਸ਼ੀ ਸਟੂਡੈਂਟ ਸੀਗੇ। ਕੋਈ ਉਜ਼ਬੇਕਿਸਤਾਨ ਤੋਂ ਸੀ, ਕੋਈ ਸ਼੍ਰੀਲੰਕਾ ਤੋਂ ਸੀ, ਕੋਈ ਬੰਗਲਾਦੇਸ਼ ਤੋਂ ਸੀਗਾ, ਕੋਈ ਅਫਗਾਨਿਸਤਾਨ ਤੋਂ ਸੀਗਾ। ਇਹਨਾਂ ਨੂੰ ਜਦੋਂ ਰੋਕਿਆ ਜਾਂਦਾ ਤਾਂ ਉੱਥੇ ਹਾਲਾਤ ਜਿਹੜੇ ਆ ਉਹ ਵਿਗੜ ਜਾਂਦੇ ਆ, ਲੜਾਈ ਝਗੜਾ ਸ਼ੁਰੂ ਹੋ ਜਾਂਦਾ, ਇਹਨਾਂ ਦੇ ਨਾਲ ਮਾਰਕਟਾਈ ਕੀਤੀ ਜਾਂਦੀ ਆ। ਇਹਦੇ ਵੀਡੀਓਜ਼ ਵੀ ਵਾਇਰਲ ਹੋਏ। ਇਹ ਜਿਹੜੇ ਲੜਕੇ ਇਹਨਾਂ ਨੂੰ ਰੋਕ ਰਹੇ ਸੀ ਨਮਾਜ਼ ਅਦਾ ਕਰਨ ਤੋਂ, ਇਹਨਾਂ ਚੋਂ ਹੁਣ ਦੋ ਲੜਕਿਆਂ ਦੀ ਪਛਾਣ ਹੋਈ ਹੈ। ਇੱਕ ਦਾ ਨਾਂ ਹਿਤੇਸ਼ ਹੈ ਔਰ ਦੂਜੇ ਦਾ ਨਾਂ ਹੈਗਾ ਭਰਤ ਪਟੇਲ। ਹਾਲਾਂਕਿ 20-25 ਮੁੰਡਿਆਂ ਦਾ ਇਹ ਗਰੁੱਪ ਸੀਗਾ, ਇਹਨਾਂ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ, 7 ਮੁੰਡਿਆਂ ਦੀ ਸ਼ਨਾਖਤ ਕੀਤੀ ਗਈ ਹੈ। ਪਰ ਇਹ ਹਾਲਾਤ ਪੈਦਾ ਕਿਉਂ ਹੋਏ ਇਦਾਂ ਦੇ? ਇਹ ਮੁੰਡਿਆਂ ਨੇ ਆਪਣੇ ਹੀ ਸਕੂਲ ਦੇ ਕਾਲਜ ਦੇ ਵਿੱਚ ਪੜ੍ਹਨ ਵਾਲੇ ਮੁੰਡਿਆਂ ਨੂੰ ਕਿਉਂ ਰੋਕਿਆ ਅਜਿਹਾ ਕਰਨ ਤੋਂ? ਦਰਅਸਲ ਇਹਦੇ ਪਿੱਛੇ ਕਹਾਣੀ ਜਿਹੜੀ ਆ ਉਹ ਸਾਡੇ ਲੀਡਰਾਂ ਤੋਂ ਸ਼ੁਰੂ ਹੁੰਦੀ ਹੈ। ਜਦੋਂ ਸਾਡੇ ਲੀਡਰ ਸਟੇਜ ਦੇ ਉੱਤੇ ਇਦਾਂ ਦੇ ਭੜਕਾਊ ਭਾਸ਼ਣ ਦਿੰਦੇ ਆ, ਇਦਾਂ ਦੀਆਂ ਤਕਰੀਰਾਂ ਕਰਦੇ ਆ, ਤਾਂ ਜਿਹੜੇ ਲੋਕ ਉਹਨਾਂ ਨੂੰ ਸੁਣ ਰਹੇ ਹੁੰਦੇ, ਖਾਸ ਤੌਰ ਤੇ ਜਿਹੜੇ ਨੌਜਵਾਨ ਸੁਣ ਰਹੇ ਹੁੰਦੇ ਆ, ਉਹ ਉਹਨਾਂ ਤੋਂ ਇੰਪ੍ਰੈਸ ਹੋ ਜਾਂਦੇ, ਪ੍ਰਭਾਵਿਤ ਹੋ ਜਾਂਦੇ। ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹਦਾ ਨਤੀਜਾ ਬਾਅਦ ਚੋਂ ਨਿਕਲਣਾ ਕੀ ਆ। ਔਰ ਉਹ ਜਦੋਂ ਇਦਾਂ ਦੇ ਭਾਸ਼ਣ ਸੁਣਦੇ ਆ ਤਾਂ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਅਸੀਂ ਜਿਹੜਾ ਇੰਪਲੀਮੈਂਟ ਕਰਕੇ ਦੇਖੀਏ, ਇਹਨੂੰ ਜਿਹੜਾ ਅਸੀਂ ਅਜ਼ਮਾ ਕੇ ਦੇਖੀਏ। ਨਤੀਜੇ ਵਜੋਂ ਇਹਨਾਂ ਸਟੂਡੈਂਟਸ ਨੇ ਕੀ ਕੀਤਾ ਕਿ ਯੂਨੀਵਰਸਿਟੀ ਦੇ ਵਿੱਚ ਜਿਹੜੇ ਮੁਸਲਿਮ ਸਟੂਡੈਂਟ ਪੜ੍ਹਦੇ ਸੀਗੇ, ਜਿਹੜੇ ਤਰਾਵੀ ਦੀ ਨਮਾਜ਼, ਜਿਹਨੂੰ ਰਾਤ ਦੀ ਨਮਾਜ਼ ਆਪਾਂ ਆਮ ਭਾਸ਼ਾ 'ਚ ਕਹਿ ਦਿੰਦੇ ਆ, ਉਹ ਜਦੋਂ ਅਦਾ ਕਰ ਰਹੇ ਸੀ, ਰਮਜ਼ਾਨ ਦਾ ਮਹੀਨਾ ਚੱਲ ਰਿਹਾ, ਤਾਂ ਇਹ ਉਹਨਾਂ ਦੇ ਨਾਲ ਲੜਾਈ ਝਗੜਾ ਕਰਦੇ ਆ, ਉੱਥੇ ਤੋੜ-ਫੋੜ ਹੁੰਦੀ ਆ, ਉਹਨਾਂ ਦਾ ਸਮਾਨ ਜਿਹੜਾ ਉਹ ਤੋੜ-ਫੋੜ ਦਿੱਤਾ ਜਾਂਦਾ, ਜਿਹਦੇ ਵੀਡੀਓ ਵੀ ਵਾਇਰਲ ਹੋਏ। ਹੁਣ ਇਹਨਾਂ ਮੁੰਡਿਆਂ ਨੂੰ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਗਿਆ, ਸੰਗੀਨ ਧਾਰਾਵਾਂ ਵੀ ਲੱਗੀਆਂ ਨੇ ਔਰ ਮੋਰ ਓਵਰ ਕਿਉਂਕਿ ਇਹ ਇੰਟਰਨੈਸ਼ਨਲ ਸਟੂਡੈਂਟਸ ਆ, ਇਹਦੇ ਵਿੱਚ ਵਿਦੇਸ਼ ਮੰਤਰਾਲੇ ਨੂੰ ਵੀ ਇੰਟਰਵੀਨ ਕਰਨਾ ਪੈਣਾ ਸੀ। ਵਿਦੇਸ਼ ਮੰਤਰਾਲੇ ਦੇ ਸਪੋਕਸਪਰਸਨ ਜਿਹੜੇ ਆ ਉਹਨਾਂ ਨੂੰ ਬਿਆਨ ਦੇਣਾ ਪਿਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ ਵੀ ਸਾਡੇ ਦੇਸ਼ ਦੇ ਵਿੱਚ ਕੁਝ ਸਟੂਡੈਂਟਸ ਜਿਹੜੇ ਦੂਸਰੇ ਮੁਲਕਾਂ ਤੋਂ ਆ ਕੇ ਜਿਨ੍ਹਾਂ ਨੇ ਚੁਣਿਆ ਵੀ ਇੱਥੇ ਪੜ੍ਹਾਈ ਕੀਤੀ ਜਾਵੇ, ਉਹਨਾਂ ਨਾਲ ਇਹ ਜਿਹੜਾ ਹਾਦਸਾ ਹੋਇਆ ਇਹ ਬੜਾ ਮੰਦਭਾਗਾ। ਪੁਲਿਸ ਨੂੰ ਵੀ ਆਪਣੀ ਸਟੇਟਮੈਂਟ ਜਾਰੀ ਕਰਨੀ ਪਈ ਵੀ ਅਸੀਂ ਜਲਦ ਤੋਂ ਜਲਦ ਬਾਕੀ ਨੌਜਵਾਨ ਜਿਹੜੇ ਆ ਉਹਨਾਂ ਨੂੰ ਵੀ ਗ੍ਰਿਫਤਾਰ ਕਰਾਂਗੇ। ਹਾਲ ਹੀ ਦੇ ਵਿੱਚ ਅਸੀਂ ਦਿੱਲੀ 'ਚ ਵੀ ਦੇਖਿਆ ਸੀ ਇੰਦਰਲੋਕ ਏਰੀਆ ਦੇ ਵਿੱਚ ਕਿ ਕੁਝ ਲੋਕ ਨਮਾਜ਼ ਅਦਾ ਕਰ ਰਹੇ ਸੀਗੇ ਤਾਂ ਪੁਲਿਸ ਵਾਲਿਆਂ ਨੇ ਜਿਹੜਾ ਉਹਨਾਂ ਨਾਲ ਮਾਰਕਟਾਈ ਕੀਤੀ। ਬਾਅਦ ਚੋਂ ਮਾਹੌਲ ਦਿੱਲੀ ਦੇ ਵਿੱਚ ਵੀ ਤਣਾਅਪੂਰਨ ਹੋ ਗਿਆ। ਫਿਰ ਉੱਥੇ ਜਿਹੜੇ ਸੀਨੀਅਰ ਆਫੀਸਰ ਸੀਗੇ ਉਹਨਾਂ ਨੂੰ ਮਿਲ ਬੈਠ ਕੇ ਮਾਮਲਾ ਸੁਲਝਾਉਣਾ ਪਿਆ ਔਰ ਉਸ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਵੀ ਕਰਨਾ ਪਿਆ। ਸੋ ਇਦਾਂ ਦੇ ਜਿਹੜੇ ਫਿਰਕੂ ਪ੍ਰਸਤ ਲੋਕ ਹੁੰਦੇ ਆ, ਜਿਹੜੇ ਇਦਾਂ ਦੀ ਰਾਜਨੀਤੀ ਕਰਦੇ ਆ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਇਹਨਾਂ ਤੋਂ ਦੂਰ ਰਹਿਣਾ ਚਾਹੀਦਾ। ਭਾਰਤ ਜਿਹੜਾ ਇੱਕ ਗੁਲਦਸਤਾ ਹੈ, ਇੱਥੇ ਕਈ ਲੋਕ ਜਿਹੜੇ ਰਹਿੰਦੇ ਆ, ਕਈ ਧਰਮਾਂ ਦੇ ਲੋਕ ਰਹਿੰਦੇ ਆ ਔਰ ਬੜੇ ਅੱਛੇ ਤਰੀਕੇ ਦੇ ਨਾਲ ਜਿਹੜਾ ਸਾਡੀ ਡੈਮੋਕ੍ਰੇਸੀ ਦੁਨੀਆ ਸਾਨੂੰ ਦੇਖਦੀ ਹੈ। ਪਰ ਜੇ ਅਸੀਂ ਇਦਾਂ ਦੀਆਂ ਹਰਕਤਾਂ ਕਰਾਂਗੇ, ਹੁਣ ਸੋਸ਼ਲ ਮੀਡੀਆ ਤੇ ਜਿਹੜੀ ਚੀਜ਼ ਆ ਗਈ ਉਹ ਲੁਕੀ ਛੁਪੀ ਤਾਂ ਰਹਿਣੀ ਨਹੀਂ, ਉਹ ਵਾਇਰਲ ਹੋਣੀ ਹੈ। ਇਹਦੇ ਨਾਲ ਸਾਡੇ ਮੁਲਕ ਦਾ ਜਿਹੜਾ ਅਕਸ ਉਹ ਵੀ ਖਰਾਬ ਹੁੰਦਾ। ਹਾਲ ਹੀ ਦੇ ਵਿੱਚ ਦੇਖਿਆ ਕਿ ਇੱਕੋ ਸਪੈਨਿਸ਼ ਜੋੜਾ ਜਿਹੜਾ ਸਪੇਨ ਤੋਂ ਆਇਆ ਹੋਇਆ ਸੀ, ਬਾਈਕਸ ਦੇ ਉੱਤੇ ਟਰੈਵਲ ਕਰ ਰਿਹਾ ਸੀ, ਉਹਨਾਂ ਨਾਲ ਜੋ ਅਸੀਂ ਕੀਤਾ, ਕਿੰਨੀ ਅਸੀਂ ਜਿਹੜਾ ਵਾ ਉਹ ਬਦਨਾਮੀ ਕਰਵਾਈ। ਹਾਰ ਕੇ ਉਹਨਾਂ ਨੂੰ ਕੰਪਨਸੇਟ ਤਾਂ ਕਰ ਦਿੱਤਾ, ਪਰ ਉਹ ਕਿੱਦਾਂ ਦਾ ਇੱਕ ਅਹਿਸਾਸ, ਕਿੱਦਾਂ ਦਾ ਇੱਕ ਵਿਚਾਰ ਭਾਰਤ ਪ੍ਰਤੀ ਲੈ ਕੇ ਜਾਣਗੇ? ਔਰ ਸਾਰੀ ਦੁਨੀਆ ਨੇ ਦੇਖਿਆ, ਪੂਰੀ ਦੁਨੀਆ ਦੇ ਲੋਕ ਉਹਨਾਂ ਦੀ ਹਮਦਰਦੀ ਦੇ ਵਿੱਚ ਆਏ। ਹੁਣ ਇਸੇ ਤਰ੍ਹਾਂ ਇਹਨਾਂ ਸਟੂਡੈਂਟਸ ਨਾਲ ਵੀ ਹੋਇਆ ਜਿਹੜੇ ਗੈਰ ਮੁਲਕਾਂ ਤੋਂ ਆਏ ਹੋਏ ਆ। ਔਰ ਕਿੰਨੀ ਵੱਡੀ ਗੱਲ ਹੈ ਕਿ ਇਹਨਾਂ ਨੇ ਭਾਰਤ ਦੀਆਂ ਯੂਨੀਵਰਸਿਟੀਜ਼ ਨੂੰ ਚੁਣਿਆ ਕਿ ਅਸੀਂ ਇੱਥੇ ਪੜ੍ਹਾਈ ਕਰਦੇ ਹਾਂ, ਭਾਰਤ ਦੇ ਵਿੱਚ ਪੜ੍ਹਾਈ ਬਹੁਤ ਵਧੀਆ ਹੁੰਦੀ ਆ, ਪਰ ਸਾਡੇ ਆਪਣੇ ਸਟੂਡੈਂਟਸ ਉਹਨਾਂ ਦੇ ਨਾਲ ਕਿੱਦਾਂ ਦਾ ਵਿਹਾਰ ਕਰਦੇ ਆ, ਕਿੱਦਾਂ ਦਾ ਵਤੀਰਾ ਕਰਦੇ ਆ, ਇਹ ਤੋਂ ਉਹ ਕੀ ਸਿੱਖਣਗੇ, ਕੀ ਤਸਵੀਰ ਬਣਾ ਕੇ ਲੈ ਕੇ ਜਾਣਗੇ ਭਾਰਤ ਦੀ ਵੀ ਭਾਰਤ ਇੱਕ ਇਦਾਂ ਦਾ ਦੇਸ਼ ਹੈ, ਇਹ ਦੇਖਣ ਨੂੰ ਬੜਾ ਸੋਹਣਾ ਲੱਗਦਾ, ਪਰ ਅੰਦਰ ਇਹਨਾਂ ਦੇ ਦਿਲਾਂ ਦੇ ਵਿੱਚ ਬਹੁਤ ਕੁੜੱਤਣ ਹੈ। ਹਾਲਾਂਕਿ ਇਹਨਾਂ ਸਟੂਡੈਂਟਸ ਨੇ ਜਦੋਂ ਇਹਨਾਂ ਦੇ ਨਾਲ ਲੜਾਈ ਝਗੜਾ ਕਰ ਰਹੇ ਸੀ, ਇਹਨਾਂ ਨੇ ਕਿਹਾ ਵੀ, ਕਹਿੰਦੇ ਵੀ ਅਸੀਂ ਤਾਂ ਤੁਹਾਡੇ ਜਿੰਨੇ ਭਾਰਤ ਦੇ ਤਿਉਹਾਰ ਆ, ਅਸੀਂ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਅਸੀਂ ਤਾਂ ਕਦੀ ਇਦਾਂ ਸੋਚਦੇ ਹੀ ਨਹੀਂ ਬਈ ਅਸੀਂ ਕਿਸੇ ਗੈਰ ਮਜ਼ਹਬ ਦੇ ਆ, ਕਿਸੇ ਗੈਰ ਸਮੁਦਾਇ ਦੇ ਆ। ਅਸੀਂ ਤਾਂ ਹਰੇਕ ਤਿਉਹਾਰ ਬੜੇ ਪਿਆਰ ਨਾਲ ਮਨਾਉਂਦੇ ਆ ਔਰ ਤੁਸੀਂ ਸਾਨੂੰ ਜਿਹੜਾ ਡਿਸਟਰਬ ਕਰ ਰਹੇ ਹੋ, ਹਾਲਾਂਕਿ ਅਸੀਂ ਆਪਣੇ ਰੂਮ ਦੇ ਵਿੱਚ ਆਪਣਾ ਜਿਹੜਾ ਪ੍ਰੇਅਰ ਕਰ ਰਹੇ ਆ, ਆਪਣੀ ਜਿਹੜੀ ਹੈ ਨਮਾਜ਼ ਅਦਾ ਕਰ ਰਹੇ ਆ। ਸੋ ਲੀਡਰਾਂ ਦੇ ਬਿਆਨਾਂ ਦੇ ਪਿੱਛੇ ਕਦੀ ਨਹੀਂ ਲੱਗਣਾ ਚਾਹੀਦਾ। ਇਹਨਾਂ ਦਾ ਜਿਹੜਾ ਮੰਤਵ ਹੁੰਦਾ, ਇਹਨਾਂ ਦਾ ਜਿਹੜਾ ਮੋਟੋ ਹੁੰਦਾ, ਇਹਨਾਂ ਦਾ ਮੋਟਿਵ ਇਹੀ ਹੁੰਦਾ ਵੀ ਵੋਟਾਂ ਲੈ ਲਈਏ। ਇਹ ਤਾਂ ਵੋਟਾਂ ਲੈ ਕੇ ਗੱਡੀਆਂ ਦੇ ਵਿੱਚ ਘੁੰਮਦੇ ਫਿਰਦੇ ਆ, ਵੱਡੇ ਅਹੁਦੇ ਮਿਲ ਜਾਂਦੇ ਆ, ਪਰ ਬਾਅਦ ਚੋਂ ਜਿਹੜੇ ਪਰਚੇ ਹੁੰਦੇ ਆ, ਬਾਅਦ ਚੋਂ ਜਿਹੜੀ ਖੱਜਲ ਖਰਾਬੀ ਹੁੰਦੀ ਆ, ਬਾਅਦ ਚੋਂ ਜਿਹੜੀ ਆਵਾਜਾਈ ਹੁੰਦੀ ਆ, ਉਹ ਉਹਨਾਂ ਲੋਕਾਂ ਨੂੰ ਹੁੰਦੀ ਆ ਜਿਹੜੇ ਇਹਨਾਂ ਦੇ ਬਿਆਨਾਂ ਦੇ ਮਗਰ ਲੱਗ ਕੇ ਤੋੜਫੋੜ ਕਰਦੇ ਆ ਜਾਂ ਫਿਰ ਇਦਾਂ ਦੇ ਹਾਲਾਤ ਪੈਦਾ ਕਰ ਦਿੰਦੇ ਆ ਜਿਹਦੇ ਨਾਲ ਸਿਚੁਏਸ਼ਨ ਜਿਹੜੀ ਹੈ ਟੈਂਸ ਹੋ ਜਾਂਦੀ ਹੈ।
Subscribe to One India channel and never miss an update.